ਬਿਕਰਮ ਮਜੀਠੀਆ ਨੂੰ ਸਭ ਤੋਂ ਵੱਡਾ ਤਕਲੀਫ ਹੀ ਇਹ ਆ ਵੀ ਬਚ ਕਿਉਂ ਗਿਆ ਸੁਖਬੀਰ ਬਾਦਲ, ਵੀ ਇਹ ਮਰ ਜਾਂਦਾ ਤੇ ਮੈਂ ਅਕਾਲੀ ਦਲ ਸਾਂਭਦਾ। ਅਸੀਂ ਤਾਂ ਇਹ ਕਿਹਾ ਵੀ ਕੀ ਪਤਾ ਪਿਸਤੌਲ ਹੀ ਉਹੀ ਲੈ ਕੇ ਆਇਆ ਹੋਵੇ ਹਰਸਿਮਰਤ ਬਾਦਲ ਦਾ ਪੀਐਸਓ ਬਿਕਰਮ ਮਜੀਠੀਆ ਦੀ ਭਾਈਬੰਦੀ ਦਾ, ਵੀ ਮਾਰੋ ਗੋਲੀ ਸੁਖਬੀਰ ਬਾਦਲ ਨੂੰ ਤੇ ਅਕਾਲੀ ਦਲ ਮੈਂ ਸਾਂਭਾਂ। ਜਿਹੜੀ ਸਾਜ਼ਿਸ਼ ਤੂੰ ਰਚਦੇ ਆ, ਸਾਰੇ ਭਣੋਈਏ ਦੇ ਵਿੱਚ ਤੁਹਾਡੀ ਲੜਾਈ ਆ, ਉਹਨੂੰ ਪੰਥ ਦੀ ਲੜਾਈ ਨਾ ਬਣਾਓ, ਤੁਹਾਡੀ ਦਾਗੀਆਂ ਬਾਗੀਆਂ ਦੀ ਲੜਾਈ ਆ। ਮੈਂ ਤਾਂ ਪੰਥ ਦੇ ਕੇਸਾਂ ਦਾ ਏਜੀ ਆਂ ਪੰਦਰਾਂ ਸਾਲਾਂ ਤੋਂ, ਤੇਰੀ ਤੇਰੇ ਟੁੱਟੇ ਏਜੀ ਲੱਗਣ ਦੀ ਮੈਨੂੰ ਲੋੜ ਨਹੀਂ ਹੈਗੀ। ਤੈਨੂੰ ਐਸਜੀਪੀਸੀ ਸਾਰੀ ਸੀਸੀਟੀਵੀ ਫੁਟੇਜ ਦੇ ਰਹੀ ਆ, ਪੁਲਿਸ ਨੂੰ ਨਹੀਂ ਦੇ ਰਹੀ, ਕਿਉਂਕਿ ਉਹ ਚ ਹਰਜਿੰਦਰ ਧਾਮੀ ਨੂੰ ਮਿਲਣ ਦਾ ਵੀ ਨਰੈਣ ਸਿੰਘ ਦੀ ਵੀਡੀਓ ਹੈਗੀ ਆ। ਤੂੰ ਇਹ ਵੀ ਸ਼ੱਕ ਕਰ ਵੀ ਜੇ ਹਰਪਾਲ ਸਿੰਘ ਰੰਧਾਵਾ, ਧਰਮ ਸਿੰਘ ਸ਼ਾਮਲ ਆ ਤੇ ਹਰਜਿੰਦਰ ਸਿੰਘ ਧਾਮੀ ਵੀ ਤੇਰੇ ਹਿਸਾਬ ਨਾਲ ਵੀ ਸ਼ਾਮਲ ਆ।
ਜੇ ਮੱਸਾ ਰੰਗੜ ਦੇ ਸਮੇਂ ਤੋਂ ਹੁੰਦੀ ਤਾਂ ਸ਼ਾਇਦ ਮੱਸਾ ਰੰਗੜ ਦੇ ਸਮੇਂ ਨੂੰ ਵੀ ਕਹਿ ਸਕਦੀ ਸੀ ਕਿ ਉਹ ਵੀ ਗਲਤ ਹੋਇਆ।